ਮੇਰੀ ਬੇਟੀ ਦੇ ਢਾਈ ਸਾਲ ਦੀ ਸੀ ਉਦੋਂ, ਕਿਸੇ ਜਨਾਨੀ ਨੇ ਇਹਦੇ ਵਾਲ ਕੱਟ ਲਏ ਵਿੱਚ ਸਿਰ ਦੇ ਵਿਚਾਲੇ 'ਚ। ਬੁੜੀਆਂ ਬਈ ਤੁਸੀਂ ਉਹ ਸਿਆਣੇ ਕੋਲੇ ਜਾਓ, ਉਹ ਸਿਆਣੇ ਕੋਲੇ ਜਾਓ। ਮੈਂ ਕਿਹਾ ਮੇਰਾ ਸਿਆਣਾ ਤਾਂ ਇੱਕ ਹੈਗਾ, ਮੈਂ ਤਾਂ ਉਹਦੇ ਕੋਲੇ ਜਾਊਂ। ਮਹਾਂਪੁਰਖਾਂ ਕੋਲੇ ਜਦੋਂ ਗਏ, ਤਿੰਨੇ ਜੀ ਅਸੀਂ, ਚੌਥੇ ਮਹਾਰਾਜ ਆਪ, ਪੰਜਵਾਂ ਕੋਈ ਨਹੀਂ ਸੀ ਉਸ ਟਾਈਮ। ਕਹਿੰਦੇ ਸਰਵਣ ਸਿੰਘ ਕਿਵੇਂ ਆਏ ਅੱਜ? ਮੈਂ ਕਿਹਾ ਮਹਾਰਾਜ ਤੁਹਾਡੀ ਪੋਤੀ ਦੇ ਨਾ ਕਿਸੇ ਨੇ ਵਾਲ ਕੱਟ ਲਏ। ਕਹਿੰਦੇ ਜਨਾਨੀਆਂ ਨੂੰ ਕਈਆਂ ਨੂੰ ਆਦਤ ਹੁੰਦੀ ਕੋਈ ਟੂਣੇ ਟਾਣੇ ਜੇ ਕਰਕੇ ਨਾ ਫਿਰ ਕੁੜੀਆਂ ਨੂੰ ਅਠਰਾਹ ਵਗੈਰਾ ਇਹੋ ਜਿਹਾ ਕੁਛ ਹੋ ਜਾਂਦਾ। ਕਹਿੰਦੇ ਚੱਲ ਤੁਸੀਂ ਆ ਗਏ, ਇਹਦਾ ਬਾਲ ਵਿੰਗਾ ਨਹੀਂ ਹੁੰਦਾ, ਤੁਸੀਂ ਪਰਵਾਹ ਨਾ ਮੰਨੋ, ਐਉਂ ਕਰੀ ਪਰਸੋਂ ਨੂੰ ਲਿਆਈ ਇਹਨੂੰ। ਕਹਿੰਦੇ ਫਿਰ ਚਲੋ ਅਸੀਂ ਨਮਸਕਾਰ ਕੀਤੀ, ਘਰੇ ਆ ਗਏ। ਤੀਜੇ ਦਿਨ ਮੈਂ ਫੇਰ ਚਲਾ ਗਿਆ, ਫਿਰ ਮੈਂ ਇਕੱਲੇ ਹੀ ਕੁੜੀ ਨੂੰ ਲੈ ਕੇ ਚਲੇ ਗਏ। ਮੇਰੇ ਜਾਂਦਿਆਂ ਨੂੰ ਮਹਾਂਪੁਰਖਾਂ ਦੀ ਗੱਡੀ ਸਟਾਰਟ ਨਹੀਂ ਸੀ ਹੁੰਦੀ। ਮਹਾਰਾਜ ਦੂਰ ਖੜੇ, ਮੈਂ ਦੇਖ ਲਿਆ ਵੀ ਮਹਾਰਾਜ ਖੜੇ ਨੇ। ਮੈਂ ਦੋ ਕੁ ਸੌ ਗਜ਼ ਦੂਰ ਖੜ੍ਹ ਕੇ ਉੱਥੇ ਨਮਸਕਾਰ ਕਰਕੇ ਉੱਥੇ ਹੀ ਖੜੇ ਰਹੇ। ਫਿਰ ਮੈਨੂੰ ਹਾਕ ਮਾਰੀ, ਆ ਜਾ ਸਰਵਣ ਸਿੰਘ ਆ ਜਾ, ਪਤਾ ਨਹੀਂ ਕਹਿੰਦੇ ਤੇਰੇ ਕਰਕੇ ਨਹੀਂ ਗੱਡੀ ਸਟਾਰਟ ਹੁੰਦੀ। ਮੈਂ ਗਿਆ, ਉਹ ਬੇਟੀ ਦਾ ਸਿਰ ਨਾ ਗੋਡਿਆਂ 'ਚ ਲੈ ਲਿਆ ਮਹਾਰਾਜ ਨੇ, ਖੜੇ ਖੜੇ ਸਿਰ ਤੇ ਹੱਥ ਫੇਰੀ ਗਏ। ਪਤਾ ਨਹੀਂ ਕੀ ਖੇਡ ਖੇਡੀ ਉਹਨਾਂ ਨੇ, ਇਹ ਤਾਂ ਉਹੀ ਜਾਣਦੇ ਨੇ। ਲੈ ਕਹਿੰਦੇ ਇੱਥੇ ਸਰੋਵਰ 'ਚ ਇਸ਼ਨਾਨ ਕਰਾ ਦੇ, ਚੜ੍ਹਦੀਆਂ ਕਲਾਂ 'ਚ ਰਹੂ, ਇਹਦਾ ਬਾਲ ਵਿੰਗਾ ਨਹੀਂ ਹੁੰਦਾ, ਕਰਨ ਵਾਲੇ ਉਵੇਂ ਰਹਿ ਜਾਂਦੇ ਨੇ। ਆਹ ਵਚਨ ਕੀਤਾ ਮਹਾਰਾਜ ਨੇ। ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਫਲਾਣੀ ਜਨਾਨੀ ਨੇ ਕੀਤਾ। ਉਹ ਜਨਾਨੀ, ਉਹਦੇ ਇੱਕ ਬੇਟੀ ਹੈ, ਉਹ ਤਾਂ ਵਿਆਹਤੀ ਹੁਣ, ਚਲੋ ਉਹਦੇ ਬੱਚੇਦਾਨੀ 'ਚ ਨੁਕਸ ਪੈ ਗਿਆ ਕੋਈ, ਉਹ ਡਾਕਟਰਾਂ ਨੇ।